ਇਸ ਦੁਨੀਆ ਤੇ ਹਰੇਕ ਵੱਡੇ ਫੁੱਦੂ ਨੂੰ ਛੋਟੇ ਫੁੱਦੂ ਦੀ ਤਲਾਸ਼ ਹੈ। ਕਹਿੰਦਾ ਰੋਗ ਹਿਜਰ ਦਾ ਮਾਰ ਮੁਕਾਵੇ, ਕਦੋਂ ਦੇ ਖਲੋਤਿਆਂ ਬੱਸ ਨਾ ਆਵੇ। ਤੂੰ ਮਿਲੇ ਦਿਲ ਖਿਲੇ, ਔਰ ਜੀਨੇ ਕੋ ਕਿਆ ਚਾਹੀਏ। ਮੈਂ ਭੱਜ ਕੇ ਸਮੋਸੇ ਲਿਆਉਣਾ, ਆਉਂਦਿਆਂ ਨੂੰ ਬਣੀ ਹੋਣੀ ਚਾਹ ਚਾਹੀਏ। ਇਸ ਦੁਨੀਆ ਤੇ ਹਰੇਕ ਵੱਡੇ ਫੁੱਦੂ ਨੂੰ ਛੋਟੇ ਫੁੱਦੂ ਦੀ ਤਲਾਸ਼ ਹੈ। ਜਿਹੜਾ ਆਪਣੇ ਆਪ ਨੂੰ ਵੱਡਾ ਸਿਆਣਾ ਸਮਝਦਾ, ਉਹਨੂੰ ਆਪ ਤੋਂ ਛੋਟੇ ਸਿਆਣੇ ਦੀ ਤਲਾਸ਼ ਹੈ। ਭਾਵੇਂ ਉਸ ਮਾਇਆ ਦੀ ਨਗਰੀ ਦੇ ਵਿੱਚ ਉਹ ਮਾਇਆ ਧਨ ਦੌਲਤ ਦੀ ਹੋਵੇ, ਹੁਸਨ ਦੀ ਹੋਵੇ, ਜ਼ੋਰ ਜਵਾਨੀ ਦੀ ਹੋਵੇ, ਹਰੇਕ ਨੂੰ ਆਪ ਤੋਂ ਛੋਟੇ ਵਰਗ 'ਚ ਬਹਿ ਕੇ ਆਪ ਦੀ ਸਿਫਤ ਸਲਾਹ ਦੇ ਸਵਾਦ ਦੀ ਤਲਾਸ਼ ਹੈ। ਸੱਚਾਈ ਦੀ ਸਲਾਹ ਕਰਨੀ, ਸਲਾਈ ਸੱਚਾਈ ਦੀ ਸਿਫਤ ਕਰਨੀ, ਆਪ ਤੋਂ ਛੋਟੇ ਨਾਲ ਬਹਿ ਕੇ ਆਪ ਦੀ ਵਡਿਆਈ ਸੁਣ ਲੈਣੀ, ਪਰ ਆਪ ਤੋਂ ਵੱਡੇ ਨਾਲ ਬਹਿ ਕੇ ਆਪ ਦੇ ਵੱਡੇ ਦੀ ਵਡਿਆਈ ਸੁਣਨ ਦੇ ਵਿੱਚ ਬੰਦੇ ਨੂੰ ਬਹੁਤ ਤਕਲੀਫ ਹੈ। ਤਾਂ ਕਰਕੇ ਇੱਥੇ ਹਰੇਕ ਵੱਡੇ ਸਿਆਣੇ ਨੂੰ ਆਪ ਤੋਂ ਛੋਟਾ ਸਿਆਣਾ ਚਾਹੀਦਾ, ਚਾਹੇ ਉਹ ਰਿਸ਼ਤੇਦਾਰੀ ਦਾ ਲੈਵਲ ਹੋਵੇ, ਚਾਹੇ ਉਹ ਯਾਰੀ ਦਾ ਲੈਵਲ ਹੋਵੇ, ਉਹਦੇ ਵਿੱਚ ਉਹਨੂੰ ਆਪ ਦੀ ਤਰੱਕੀ ਜਾਂ ਆਪ ਦੀ ਦੌਲਤ ਸ਼ੋਹਰਤ ਵੱਧ ਚਾਹੀਦੀ। ਜਿਹੜਾ ਉਹਦੇ ਨਾਲ ਬੈਠਾ ਹੋਵੇ ਉਹ ਤੋਂ ਦੋ ਦਰਜੇ ਥੱਲੇ ਹੋਵੇ ਤਾਂ ਉਹਨੂੰ ਜੀਣ ਦਾ ਜਾਂ ਉੱਥੇ ਮਿਲਣ ਵਰਤਣ ਦਾ ਬਹੁਤ ਸਵਾਦ ਆਉਂਦਾ। ਹੁਣ ਕੁਝ ਲੋਕ ਕਹਿਣਗੇ ਕਿ ਇਹ ਕੀ ਗੱਲ ਕਹਿਤੀ। ਮੈਂ ਇਸ ਲਈ ਇਹ ਗੱਲ ਕਹੀ ਆ ਕਿ ਜਿੰਨਾ ਚਿਰ ਤੁਸੀਂ ਕਿਸੇ ਬੰਦੇ ਦੀ ਚੰਗਿਆਈ ਦੀ ਖੁਸ਼ਾਮਦ ਕਰੋਗੇ ਤੇ ਉਹ ਕਹੇਗਾ ਕਿ ਤੇਰੇ ਵਰਗਾ ਬੰਦਾ ਹੀ ਨਹੀਂ। ਜਦੋਂ ਉਸ ਦੇ ਨਾਲ ਤੁਸੀਂ ਜਜ਼ਬਾਤੀ ਹੋ ਕੇ ਜਾਂ ਉਹਦੇ ਵੈਲ ਵਿਸ਼ਰ ਹੋ ਕੇ, ਉਹਦੇ ਸ਼ੁਭ ਚਿੰਤਕ ਹੋ ਕੇ ਉਹਨੂੰ ਸੱਚਾਈ ਦੱਸਣ ਦੀ ਵੀ ਕੋਸ਼ਿਸ਼ ਕਰੋਗੇ, ਉਹਨੇ ਕਹਿਣਾ ਇਹ ਤੋਂ ਗਲਤ ਬੰਦਾ ਕੋਈ ਨਹੀਂ, ਕਿਉਂਕਿ ਉਹਦੇ ਹੰਕਾਰ ਨੂੰ ਸੱਟ ਵੱਜੇਗੀ। ਇਹ ਦੁਨੀਆ ਆਪਣੇ ਹੰਕਾਰ ਨੂੰ ਹਵਾ ਚਾਹੁੰਦੀ ਆ। ਜਦੋਂ ਤੁਸੀਂ ਇਹਨਾਂ ਲੋਕਾਂ ਦੇ ਹੰਕਾਰ ਨੂੰ ਹਵਾ ਦੋਗੇ ਨਾ, ਤੇ ਇਹਨਾਂ ਕਹਿਣਾ ਇਹਦੇ ਵਰਗਾ ਬੰਦਾ ਹੀ ਕੋਈ ਨਹੀਂ। ਉਹ ਇਹਨੂੰ ਮਿਲਣ ਦਾ ਇੰਨਾ ਸਵਾਦ ਆਇਆ, ਇੰਨਾ ਸਵਾਦ ਆਇਆ, ਰੂਹ ਐ ਖੁਸ਼ ਹੋ ਗਈ। ਸੱਚੀ ਇਹ ਬੰਦੇ ਨੂੰ ਮਿਲ ਕੇ ਨਾ ਐ ਲੱਗਾ ਰੋਜ਼ ਮਿਲੀਏ, ਕਿਉਂਕਿ ਇਹ ਉਹ ਦੱਸਦਾ ਆ ਜੋ ਸਾਡੇ 'ਚ ਖੂਬੀਆਂ ਵਾ। ਇਹ ਉਹਦੇ ਵੱਲ ਧਿਆਨ ਨਹੀਂ ਦਿਵਾਉਂਦਾ ਵੀ ਜਿਹੜੀ ਸਾਡੇ 'ਚ ਕਮੀ ਆ। ਜਿਵੇਂ ਕਿ ਜੇ ਤੁਹਾਡੇ ਤੋਂ ਵੱਧ ਕਿਸੇ ਬੰਦੇ ਕੋਲ ਹੈ, ਉਹਨੂੰ ਤੁਸੀਂ ਕਹੋਗੇ ਕਿ ਤੇਰੇ ਕੋਲ ਹੈ, ਤੂੰ ਬਹੁਤ ਵਧੀਆ, ਉਹਨੇ ਕਹਿਣਾ ਵਾਹ, ਮਜ਼ਾ ਆ ਗਿਆ ਤੇਰੇ ਨਾਲ ਮਿਲ ਕੇ। ਜਦੋਂ ਲਾਗੋਂ ਕੋਈ ਤੀਜਾ ਲੰਘਿਆ ਉਹਦੇ ਤੁਹਾਡੇ ਦੋਵਾਂ ਤੋਂ ਵੱਧ, ਤੋਂ ਆਪ ਤੋਂ ਵੱਧ ਵਾਲੇ ਦਾ ਧਿਆਨ ਤੁਸੀਂ ਉਹ ਤੋਂ ਵੱਧ ਵਾਲੇ ਵੱਲ ਕਰਾਤਾ ਨਾ, ਭਾਈ ਆ ਵੀ ਬੜੀ ਚੜ੍ਹਾਈ 'ਚ ਹੀ ਬੰਦਾ, ਉਦੋਂ ਤੋਂ ਉਹਨੇ ਕਹਿਣਾ ਇਹ ਬੰਦਾ ਨਹੀਂ ਸਹੀ।
ਦਿਲ ਹੀ ਦੁਖ ਜਾਣਾ ਉਹਦਾ। ਇਸ ਕਰਕੇ ਇਹ ਦੁਨੀਆਦਾਰੀ ਜਿਹੜੀ ਹੈ ਨਾ, ਇਹ ਹੰਕਾਰ ਨੂੰ ਹਵਾ ਦੇਣ ਦੀ ਆ, ਹੰਕਾਰ ਨੂੰ ਸੱਟ ਮਾਰਨ ਦੀ ਨਹੀਂ। ਇੱਥੇ ਜਿਹੜਾ ਤੁਹਾਨੂੰ ਵੱਡਾ ਫੁੱਦੂ ਮਿਲਦਾ ਆ, ਉਹਨੂੰ ਛੋਟੇ ਫੁੱਦੂ ਬਣ ਕੇ ਹੋਰ ਵੱਡਾ ਫੁੱਦੂ ਬਣਾਓ, ਉਹਦੇ ਹੰਕਾਰ ਨੂੰ ਹੋਰ ਹਵਾ ਦਿਓ ਤੇ ਵੇਖਿਓ ਤੁਹਾਨੂੰ ਦੁਨੀਆਦਾਰੀ 'ਚ ਕਿੱਡੀਆਂ ਸਲਾਮਾਂ ਹੁੰਦੀਆਂ। ਤੁਸੀਂ ਇਹ ਕਲਾ ਕਮਾਓ ਕਲਾਕਾਰਾਂ ਵਾਂਗੂ, ਇਹ ਅਦਾ ਕਮਾਓ ਅਦਾਕਾਰਾਂ ਵਾਂਗੂ, ਇਹ ਸਿਆਸਤ ਕਮਾਓ ਸਿਆਸਤਦਾਨਾਂ ਵਾਂਗੂ, ਤੇ ਇਹ ਪਖੰਡ ਕਮਾਓ ਪਖੰਡੀ ਬਾਬਿਆਂ ਵਾਂਗੂ, ਤੇ ਵੇਖਿਓ ਤੁਹਾਨੂੰ ਲੋਕਾਂ ਨੇ ਹੱਥਾਂ ਹੱਥਾਂ ਨੂੰ ਤੁਹਾਡੇ ਪੈਰਾਂ ਦੀਆਂ ਥਲੀਆਂ ਤਲੀਆਂ ਦੇ ਥੱਲੇ ਵਿਛਾਉਣਗੇ, ਤੁਹਾਨੂੰ ਛਾਵਾਂ ਕਰਨਗੇ, ਕਿਉਂਕਿ ਉਹਨਾਂ ਦੇ ਹੰਕਾਰ ਨੂੰ ਹਵਾ ਮਿਲਣੀ ਆ ਤੇ ਉਹਨਾਂ ਨੂੰ ਸਵਾਦ ਆਉਣਾ ਵਾ। ਇਸੇ ਨੂੰ ਦੁਨੀਆਦਾਰੀ ਕਹਿੰਦੇ ਨੇ, ਇਸੇ ਨੂੰ ਹੀ ਬੰਦੇ ਦੀ ਸਿਫਤ ਸਲਾਹ ਕਹਿੰਦੇ ਨੇ। ਸੱਚੀ ਹੋ ਜੇ ਗੱਲ ਵੱਖਰੀ, ਪਰ ਝੂਠੀ ਵੀ ਹੋਣੀ ਚਾਹੀਦੀ ਆ।